Hello, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਤਿੰਦਰ ਪਿੰਡ ਵਾਲਾ ਜੱਟ ਚੈਨਲ ਸਵਾਗਤ ਕਰਦੇ ਹਾਂ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਧੀਆ ਗੱਲ ਹੈ, ਹੋਣੇ ਵੀ ਚਾਹੀਦੇ ਹੋ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਉਸ ਤੋਂ ਪਹਿਲਾਂ ਫਰੈਂਡ, ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਜੀ। ਆ ਜਾਓ ਫਿਰ, ਬਣੇ ਰਹੋ ਵੀਡੀਓ ਨਾਲ ਐਂਡ ਤੱਕ ਜੀ। ਖੋਪਾ ਕਰ ਰਹੇ ਅੱਜ ਆਪਾਂ, ਦੇਖਦੇ ਹਾਂ ਕਰਕੇ ਇਹਦੇ 'ਚ ਹੋ ਜਾਂਦਾ ਇਹਦੇ 'ਚ।
ਹਾਂਜੀ।
ਹੂੰ ਜ਼ਿਆਦਾ ਪਾ ਦੇਣਾ। ਵਾਹ ਜੀ ਵਾਹ।
ਵਧੀਆ ਹੋ ਰਿਹਾ ਨਾ।
ਹੂੰ
ਹਲਾ ਹਲਾ ਕੇ ਹੋ ਜਾਂਦਾ ਫਿਰ ਐਵੇਂ।
ਲੈ ਕੇ ਦੇਖ, ਇੰਨਾ ਬਹੁਤਾ ਕੋ ਹੋਰ ਪਾਵਾਂ ਦੇ। ਛੇਤੀ ਛੇਤੀ, ਹੁਣ ਟਾਈਮ ਤਾਂ ਲੱਗੇਗਾ ਬਾਈ। ਹਾਏ ਨਾ ਪਾਈ, ਮੈਂ ਰੰਗ ਦਿਖਾਇਆ,
ਹੂੰ ਹੂੰ
ਰੰਗ ਦਿਖਾਇਆ।
ਅੱਜ ਸਾਡੀ ਮੰਮੀ ਸੱਤ ਰੰਗੇ ਚੌਲ ਬਣਾਉਣ ਲੱਗੇ ਆ। ਹੂੰ। ਚਲੋ ਜੀ, ਅੱਜ ਮੰਮੀ ਦੇ ਹੱਥ ਦੇ ਸੱਤ ਰੰਗੇ ਚੌਲ ਖਾਵਾਂਗੇ। ਇੱਧਰ ਚੱਲ ਰਿਹਾ ਹੈ ਕੰਮ, ਚੱਲ ਵਧੀਆ ਵਧੀਆ। ਆਪਾਂ ਇਸ ਸਵੇਰ ਦੀ ਚਾਹ ਹੀ ਪੀ ਰਹੇ, ਨਾਲ ਬਿਸਕਿਟ ਖਾ ਰਹੇ। ਦਿਖਾਇਓ ਕਿੰਨੇ ਕੁ ਹੋ ਗਿਆ। ਠੀਕ ਕੱਟ ਰਿਹਾ ਨਾ?
ਹੂੰ
ਬਸ ਬਹੁਤ ਹੈ। ਹੂੰ।
ਇਸ 'ਚ ਦੋ ਮਿੰਟ 'ਚ ਹੋ ਜਾਂਦਾ, ਬਦਾਮ ਵੀ, ਕਾਜੂ ਵੀ।
ਹਾਂ।
ਬਦਾਮ, ਕਾਜੂ, ਖੋਪਾ।
ਹੂੰ।
ਮੈਂ ਕਿਹਾ ਜਲਦੀ ਹੋ ਜਾਂਦਾ ਇਸ 'ਚ ਤਾਂ।
ਲੈ ਵੀ। ਲੈ ਵੀ ਜਿਹੜੀ।
ਹੋ ਗਿਆ।
ਹੂੰ, ਇਹ ਰੱਖ ਲੈਂਦੇ ਆਪਾਂ ਨਾ।
ਹੂੰ।
ਲੈ ਭਾਈ ਖੋਪਾ। ਇਹ ਤਾਂ ਕਹਿੰਦੇ ਵੀ ਇੱਕੇ ਰੰਗ ਪਤਾ ਮੈਂ, ਇੱਕੇ ਰੰਗ ਪਤਾ ਆ।
ਪਾ ਦੇ ਵਿੱਚ। ਨਾ ਪਾਤਾ ਰੰਗ ਦੋ ਦੇ ਥੋੜੇ ਥੋੜੇ।
ਕਿਹੜੇ ਕਿਹੜੇ ਪਏ ਆ?
ਇੱਕ ਪੀਲਾ, ਇੱਕ ਸੰਗਤਰੀ।
ਹਾਂ, ਮੈਂ ਪੀਲਾ ਹੋ ਗਿਆ ਫਿਰ।
ਪਾ ਦੇ ਸਾਰਾ।
ਹਾਂ,
ਕੋਈ ਨਾ, ਅੱਜ ਮੇਰੇ ਖਾ ਕੇ ਦੇਖ ਲੈ।
ਆਹ ਪੀਲਾ ਸੰਤਰੀ ਮਿਕਸ ਹੋ ਗਿਆ ਭਾਈ।
ਵਧੀਆ।
ਹਾਂ,
ਕੋਈ ਗੁੱਸਾ ਨਹੀਂ ਹੋਣਾ ਇਸ ਦੇ ਵਿੱਚ। ਹੋਰ।
ਪਤਾ ਕੀ ਮਿਕਸ ਹੀ ਹੋ ਗਏ ਰੰਗ ਨੇ, ਉਹ ਅਲੱਗ ਅਲੱਗ ਹੋਣਾ ਹਨਾ।
ਨਹੀਂ ਨਹੀਂ ਨਹੀਂ, ਕਹਿੰਦੇ ਚੌਲ ਖਾਣੇ, ਚੌਲ ਖਾਣੇ।
ਤੁਹਾਨੂੰ ਮਿੱਠੇ ਰੰਗ ਤੇ ਚਲੋ ਜੇ ਮਤਲਬ ਹੈ।
ਹਾਂ,
ਲੈ ਭਾਈ, ਇਹ ਡੈਡੀ ਵਾਸਤੇ ਫੋਨ ਆ ਗਿਆ, ਠੀਕ ਆ, ਸੈਮਸੰਗ ਦਾ।
ਭਾਵੇਂ ਉਹ ਇੱਕ ਰੰਗ ਹੈ, ਭਾਵੇਂ ਦੋ ਹੈ, ਭਾਵੇਂ ਸੱਤ।
ਤੇ ਇਹ ਮਾਤਾ ਦਾ ਐਪਲ ਸੈਵਨ ਪਲੱਸ, ਠੀਕ ਆ। ਤੇ ਸਾਰਿਆਂ ਨੂੰ ਫੋਨ ਦੇ ਦੇ ਆਪਣੇ ਆਪਣੇ ਭਾਈ, ਦੇਖੋ, ਠੀਕ ਹੈ, ਬੈਠੋ, ਨਜ਼ਾਰਾ ਲਓ।
ਚੌਲ ਖਾ ਲਏ ਤੁਹਾਨੂੰ।
ਜਿਸ ਤਰ੍ਹਾਂ ਮਰਜ਼ੀ ਖਾਓ।
ਹੈਂ
ਮਾਂ ਚੌਲ ਖਵਾ ਦਾਂਗੇ ਤੁਹਾਨੂੰ ਤੇ ਸੱਤ ਰੰਗ ਵਿੱਚ ਪਾ ਦੇ।
ਲੈ ਮੰਮੀ ਨੇ ਚੌਲ ਬਣਾਏ ਆ, ਕਹਿੰਦੇ ਸੰਤਰੀ ਪੀਲਾ ਰੰਗ ਪਾਇਆ ਦਾ। ਚੌਲਾਂ ਦੀ ਮਾਂ ਭੈਣ ਇੱਕ ਕਰਤੀ ਮੰਮੀ ਨੇ।
ਨਹੀਂ ਜੀ।
ਚੌਲ ਬਣਾਏ ਆ ਮੰਮੀ ਨੇ।
ਮੇਰੇ ਪੁੱਤ ਕੇ ਮੇਰੇ ਚੌਲ ਕਰੇ ਪਸੰਦ ਨਹੀਂ ਆਏ।
ਹੈਂ,
ਮੇਰੇ ਪੁੱਤ ਕੇ ਮਾਂ ਕੇ ਕਰੇ ਚੌਲ ਪਸੰਦ ਨਹੀਂ ਆਏ।
ਤਾਂ ਦੋ ਰੰਗ ਮਿਕਸ ਜੇ ਕਰਦੇ।
ਮੈਂ ਦੋ ਰੰਗ ਇਕੱਠੇ ਕਰਦੇ।
ਸੰਤਰੀ ਯਾਰ ਪੀਲਾ ਰੰਗ, ਸੰਤਰੀ ਦਿਖ ਰਿਹਾ,
ਕੋਈ ਬਾਤ
ਬਹੁਤ ਵਧੀਆ ਬਣਾਏ ਮੰਮੀ, ਬਹੁਤ ਵਧੀਆ, ਬਹੁਤ ਵਧੀਆ ਬਣਾਏ ਆ।
ਪੀਲਾ ਕਿੱਥੇ ਹੈ? ਆਹੋ,
ਦੂਏ ਤਰ੍ਹਾਂ ਭਾਈ ਫਿਰ ਬਣਾ ਲਿਓ।
ਹਾਂਜੀ, ਸ਼ਾਬਾਸ਼ ਦੇਣੀ ਚਾਹੀਦੀ ਹੈ, ਬਣਾਉਣ ਲੱਗੇ ਕਿੰਨੀ ਮਿਹਨਤ ਲੱਗਦੀ ਹੈ।
ਇੱਕ ਇੱਕ ਰੰਗ ਤੇ ਐ ਨਿਕਾਲਾ, ਇੱਕ ਰੰਗ ਉੱਪਰ ਪਾ ਦਿਆ।
ਬਣਾਉਣ ਲੱਗੇ ਮਿਹਨਤ ਲੱਗਦੀ ਹੈ।
ਅੱਛਾ ਜੀ।
ਹਾਂਜੀ।
ਮੈਂ ਜਿਹਨੇ ਰੋਟੀਆਂ ਪਕਾਉਣੀਆਂ ਸਿੱਖਣੀਆਂ, ਮੈਂ ਜਤਿੰਦਰ ਤੋਂ ਸਿੱਖ ਲਈ। ਵਧੀਆ ਵਧੀਆ ਪਰਾਠੇ। ਮੁੰਡਾ ਕਹਾ ਮੈਂ ਢਾਬਾ ਖੋਲਣਾ। ਮੈਂ ਭਾਈ ਢਾਬਾ ਨਹੀਂ ਖੋਲਣਾ ਹੈਗਾ।
ਪਨੀਰ ਦੇ ਪਰੌਂਠੇ ਬਣ ਰਹੇ ਨੇ।
ਕਹਾ ਮੈਂ ਢਾਬਾ ਖੋਲ ਦੇਂਗੇ ਕਹਾ।
ਓ ਯਾਰ ਕੀ ਲਾ ਥੋੜਾ ਜਿਹਾ ਜੋ ਹੋ ਗਿਆ।
ਹੂੰ ਮੈਨੂੰ ਪਤਾ, ਮੈਨੂੰ ਪਤਾ ਥਾ ਨਾ।
ਨਾ ਨਾ ਚਿਪਕ ਗਿਆ ਥੱਲੇ ਨਾ।
ਚੱਲ ਕੋਈ ਨਾ, ਫਿਰ ਲਿਆ। ਹੁਣ ਇਸ ਨੂੰ ਇਹ ਕਰਦੇ ਪੁੱਤ, ਖੜ ਜਾ, ਇਕੱਠਾ ਜਿਹਾ ਕਰ ਲੈ, ਨਿਉ ਕਰਕੇ ਦੁਬਾਰਾ ਪੇੜਾ ਬਣਾ ਲੈ, ਫਿਰ ਆਟਾ ਲਾਏ ਕਰ।
ਹੂੰ ਓ ਯਾਰ ਮੈਂ ਨਹੀਂ ਰੀਜਨਲ ਬਣਾਇਆ ਜੀ।
ਨਿਉ ਬਹੁਤ ਔਖਾ ਬਣੇਗਾ।
ਲੈ ਬਾਈ ਕਹਿੰਦੇ ਵੀ ਕੀ ਜੀ। ਹੂੰ ਲੈ ਮਿੱਤਰੋ। ਹਾਂ ਬਾਪੇ
Disconnected. Connected.
ਲੈ ਬਈ ਪਾਣੀ ਹਜੇ ਫੁੱਲ ਪਿਆ ਕਹਿੰਦੇ।
Disconnected.
ਡਿਸਕਨੈਕਟਡ ਕੀ ਕੀ ਬੋਲੀ ਜਾਂਦਾ ਇਹ। ਸਪੀਕਰ ਲਾਇਆ ਹੋਇਆ ਸੀ, ਗੁਰਬਾਣੀ ਚੱਲ ਰਹੀ ਸੀ ਬਾਈ। ਮੈਂ ਕਿਹਾ ਚੱਲ ਨਾਲੇ ਗੁਰਬਾਣੀ ਸੁਣ ਲਈ, ਨਾਲੇ ਕੰਮ ਹੋ ਜੂ।
Connected.
Mummy ਨੂੰ ਬੁਲਾ ਲਾ, ਟੈਂਕੀ ਤਰਾ ਦੇਗੀ। ਲੈ ਭਾਈ ਇਹ ਪਿੰਡ ਹੈ ਆਪਣਾ, ਪਿੰਡ ਦੇ ਨਜ਼ਾਰੇ।
ਲੈ ਕਿੰਨਾ ਮਿੱਟੇ ਮਿੱਟ ਹੋ ਜਾਣਾ ਕਹਿੰਦਾ ਟੈਂਕੀ 'ਚ। ਆ ਜਿਹੜਾ ਛੁੱਟੀ ਸੀ, ਛੁੱਟੀ ਕਾਹਦੀ ਹੁੰਦੀ ਹੈ ਭਾਈ ਸਾਨੂੰ ਤਾਂ। ਹੁਣ ਕੰਮ ਬਣਾ ਗਿਣੇ ਹੁੰਦੇ ਆ ਵੀ ਆਹ ਕਰਨਾ ਅੱਜ ਆਹ ਕਰਨਾ। ਆਉਗਾ ਚੱਕ ਲਈ ਸੈਲਫੀ ਸਟਿੱਕ ਹੀ ਚੱਕ ਲੈਂਗੇ। ਤਾਰੋ ਹੁਣ,
ਇਹ ਤਾਰ ਹੁਣ ਤਾਰ ਦੇ ਫੁੱਟ ਜਾਈ, ਮੈਂ ਮੈਨੂੰ ਕਿ ਤੈਨੂੰ ਪਵੇ ਕਰਚਾ ਹੋਰ ਖਬਰ ਤਾਂ ਫੜੀ ਵੀ ਹੈ।
ਤਾਰੋ ਤਾਰੋ ਫਟਾਫਟ। ਥੋੜੀ ਚੱਲ ਥੱਲੇ ਕਰੋ ਥੋੜੀ, ਉਹ ਛੱਡ ਦਿਓ, ਉਹ ਛੱਡ ਦਿਓ।
ਟੁੱਟੀ ਹੋਈ
ਟੁੱਟ ਟੁੱਟ ਟਾਈਮ ਟੁੱਟੀ ਫੜੀ ਵੀ ਆ।
ਨਾ ਨਾ, ਮੈਂ ਤਾਂ ਹੱਥ ਲਾਇਆ ਵਾ।
ਆਹੋ ਆਹੋ,
ਛੱਡਦਾ ਦੰਦੇ ਚ ਟੁੱਟ ਜਾਂਦੀ ਫੇਰ ਕੋਈ ਫਾਇਦਾ ਉਹਦਾ। ਮੇਜ਼ ਰੱਖਣਾ ਮੈਂ ਇਸਨੇ ਤਾਂ
ਕਿੱਥੇ ਮੈਂ ਕਿਹਾ ਚੱਕਰ ਆ?
ਨਾ ਨਾ, ਚਾਹੇ ਮੈਂ ਪੌੜੀ 'ਚ ਰੱਖ ਲੂੰਗੀ, ਮਤਲਬ ਵੀ ਮਿਲ ਜਾ।
ਨਾ ਨਾ, ਨਹੀਂ ਸਾਹ ਪਈ ਹੈ ਵਿੱਚ ਦੇ, ਦੇਖ ਤਾਂ ਕਰ ਲਾ।
ਇੱਧਰ ਨੂੰ ਕਰੋ ਬਚਾ ਚਲੋ ਤੇ ਸਾਫ ਹੋ ਗਿਆ। ਇੰਨਾ ਗੰਦਾ ਪਾਣੀ ਪੀ ਗਿਆ ਸਾਰੇ ਟੈਂਕੀਆਂ ਵਿੱਚ ਚਸਕੇ ਪਏ। ਟੈਂਕੀ ਟੈਂਕੀ ਟੈਂਕੀ, ਇੰਨਾ ਪਾਣੀ ਹਰ ਟਾਈਮ ਰਹਾ, ਇੰਨਾ ਪਾਣੀ ਗੰਦਾ। ਸਾਲ ਪਿੱਛੇ ਟੈਂਕੀ ਧੋ ਦੇਗਾ।
ਕਿੰਨੇ ਸਾਲ ਹੋ ਗਏ ਹੁਣ ਤੋਂ ਇਹਨੂੰ?
ਸਾਲ ਵਿਆਹ ਨੂੰ ਧੋਈ ਸੀ।
ਤੇ ਇੱਕ ਚੀਜ਼ ਮੰਗਾਈ ਸੀ ਮੈਂ,
ਉਹ ਵੀ ਲਿਆਈ।
ਕਿੱਥੇ ਆ?
ਪਹਿਲਾਂ ਦਿਖਾਉਂਦੀ ਐ, ਬਾਅਦ ਮੈਂ ਦਿਖਾਵਾਂਗੀ।
ਦੱਸ ਕਿੱਥੇ ਆ? ਲੈ ਵੀ ਮਿੱਤਰੋ, ਕਹਿੰਦੇ ਵੀ ਟੈਂਕੀ ਦੇ ਅੰਦਰ ਬੜੇ ਬੈਠੇ ਆ ਆਪਾਂ, ਠੀਕ ਆ। ਓਕੇ ਦਾ ਰਿਪੋਰਟ ਚੱਲ ਰਿਹਾ ਕੰਮ। ਅੱਜ ਸੰਡੇ ਕਾਹਦਾ ਭਾਈ, ਸੰਡੇ ਦਾ ਮੰਡੇ ਬਣਾਇਆ ਪਿਆ ਕਰਦੇ ਨੇ ਹੈਂ। ਕਹਿੰਦੇ ਵੀ ਆ ਜਾ ਵੀ ਅੱਜ ਮਿੱਤਰਾ ਤੂੰ ਵੀ, ਕਹਿੰਦੇ ਬਹੁਤ ਟਾਈਮ ਹੋ ਗਿਆ। ਬਾਪੂ ਬਾਹਰ ਖੜਾ ਵਿਚਾਰਾ, ਆਪਾਂ ਅੰਦਰ ਬੈਠੇ ਟੈਂਕੀ ਦੇ। ਓਹੋ ਬਾਹਲਾ ਔਖਾ ਯਾਰ, ਇੱਕ ਗਰਮੀ ਹੈਂ, ਉੱਤੋਂ ਟੈਂਕੀ ਸਾਫ਼ ਕਰਨੀ। ਇਹ ਤੇਜ਼ਾਬ ਪਾ ਦਈਏ, ਮੈਂ ਤੇਜ਼ਾਬ ਨਹੀਂ ਪਾਉਣਾ ਬਈ, ਤੇਜ਼ਾਬ ਨਹੀਂ ਪਾਉਣਾ, ਸਰਫ ਨਾਲ ਧੋ ਦਿੰਦੇ ਜਿਹੜੀ ਗੱਲ ਆ। ਦਸ ਮਿੰਟ ਵੱਧ ਲੱਗ ਜਾਣਗੇ, ਹੋਰ ਕੀ ਆ।
ਹਾਂ ਮਿੱਤਰੋ, ਟੈਂਕੀ ਧੋਤੀ, ਉੱਪਰ ਟੰਗ ਦੀ ਮੋਟਰ ਚਲਾਤੀ, ਸਾਫ ਸਫਾਈਆ ਕਰਤਾ। ਹੁਣ ਚੱਲੇ ਆ ਕਹਿੰਦੇ ਵੀ ਨੀਚੇ ਰੋਟੀ ਪਾਣੀ ਖਾ ਕੇ ਫਿਰ ਜਾਣਾ ਆਪਣਾ ਬਾੜੇ 'ਚ। ਠੀਕ ਆ, ਚਲੀਏ। ਹੈਂ ਲੈ ਭਾਈ, ਕਹਾਣੀ ਵੀ ਕਢਾਣੀ ਆ। ਚਲੋ ਉੱਪਰ ਹੀ ਰੱਖ ਦਈਏ। ਲੈ ਤੇਜ਼ਾਬ ਵੀ ਉੱਪਰ ਹੀ ਰੱਖਣਾ ਆ। ਮੇਰੇ ਪਾਣੀ ਮੈਂ ਕੱਢ ਦੇ ਇੱਕ ਵਾਰੀ ਹੋਰ ਲੈ ਜੀ। ਲੋ ਜੀ, ਫਿਰ ਆਹ ਤਾਂ ਸੀਗਾ ਆਪਣਾ ਅੱਜ ਦਾ ਵਲੋਗ, ਤੇ ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਨਵੇਂ ਆਏ ਹੋ, ਹੁਣੇ ਹੁਣੇ ਆਏ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਹੀ। ਤੇ ਜੇ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਦੇ ਨੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਆ ਕਰੋ ਜੀ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਰਾਹੀਂ। ਹੱਸਦੇ ਵੱਸਦੇ ਰਹੋ, ਰੱਬ ਤਰੱਕੀਆਂ ਦੇਵੇ ਤੁਹਾਨੂੰ। ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ।